ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਵੀਰੇ?
ਕੀ ਹਾਲ ਚਾਲ ਨੇ?
ਬਹੁਤ ਵਧੀਆ ਵੀਰੇ, ਚੜ੍ਹਦੀ ਕਲਾ।
ਪਛਾਣ ਲਿਆਉਣਾ ਦਰਸ਼ਕੋ ਤੁਸੀਂ, ਇਹ ਬਾਈ ਦਾ ਮਾਲਦਾਰ ਛੜੇ ਦੇ ਵਿੱਚ ਮਹਿੰਦਰ ਸਿੰਘ ਨਾਮ ਹੈ, ਹਨਾ ਬਾਈ?
ਹਾਂਜੀ ਬਾਈ, ਹਾਂਜੀ।
ਚਰਨੋ ਦਾ ਘਰ ਵਾਲਾ। ਠੀਕ ਹੈ ਬਾਈ। ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸਭ ਨੂੰ ਪਤਾ ਹੀ ਹੈ ਵੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਸ਼ਹੀਦੀ ਦਿਹਾੜੇ ਜੋ ਪਿੱਛੇ ਲੰਘ ਕੇ ਗਿਆ, ਸੋ ਉਸ ਨੂੰ ਮੁੱਖ ਰੱਖਦੇ ਹਜੇ ਵੀ ਮਤਲਬ ਥਾਂ ਥਾਂ ਤੇ ਸਬੀਲਾਂ ਜੋ ਠੰਡੇ ਜਲ ਦੀਆਂ ਲਗਾਈਆਂ ਜਾਂਦੀਆਂ ਨੇ। ਸੋ ਇਸੇ ਤਰ੍ਹਾਂ ਇੱਥੇ ਧੂਰੀ ਦੇ ਵਿੱਚ ਸਾਡੇ ਵੀਰਾਂ ਨੇ ਸਬੀਲ ਲਾਈ ਹੋਈ ਹੈ। ਕਾਰ ਬਾਜ਼ਾਰ ਵਾਲੇ ਭਰਾਵਾਂ ਨੇ ਇਕੱਠਿਆਂ ਹੋ ਕੇ ਸਾਰਿਆਂ ਨੇ ਬਾਬਾ ਬਾਂਸਰੀ ਵਾਲੇ ਦੀ ਯਾਦ ਦੇ ਵਿੱਚ ਸੋ ਇਹ ਭਰਾਵਾਂ ਨੇ ਸਬੀਲ ਲਾਈ ਹੈ। ਬਹੁਤ ਸਾਰੀ ਸੰਗਤ ਵੱਡੇ ਰੋਡ ਦੇ ਉੱਤੇ ਆ। ਆਪਾਂ ਇੱਧਰੋਂ ਸੰਗਰੂਰ ਤੋਂ ਮਲੇਰਕੋਟਲੇ ਨੂੰ ਜਾਂਦੇ ਜਦੋਂ, ਉਹ ਰੋਡ ਦੇ ਉੱਤੇ ਸਬੀਲ ਲਾਈ ਹੋਈ ਹੈ। ਸੋ ਭਰਾਵਾਂ ਦਾ ਬਹੁਤ ਧੰਨਵਾਦ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ, ਸੋ ਬਹੁਤ ਸਾਰੀ ਵੱਡੀ ਗਿਣਤੀ ਦੇ ਵਿੱਚ ਸੰਗਤ ਜਲ ਛਕ ਕੇ ਵੀ ਜਾ ਰਹੀ ਆ ਔਰ ਰੋਕਿਆ ਜਾ ਰਿਹਾ। ਸੋ ਬਾਈ ਨਾਲ ਵੀ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਭਰਾ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਭਰਾ।
ਬਹੁਤ ਬਹੁਤ ਧੰਨਵਾਦ ਤੁਹਾਡਾ। ਪਹਿਲਾਂ ਤਾਂ ਗਰਮੀ ਦੇ ਵਿੱਚ ਤੁਸੀਂ ਸਬੀਲ ਲਾਈ ਆ। ਕਿੰਨੇ ਵਜੇ ਦੀ ਚੱਲ ਰਹੀ ਹੈ ਸਬੀਲ ਜੀ?
ਇਹ ਸਵੇਰੇ ਸਾਢੇ ਕੁ ਦਸ ਵਜੇ ਲਾਤੀ ਭਰਾ
ਸਾਢੇ ਦਸ ਵਜੇ। ਠੀਕ ਹੈ। ਇਹ ਬਾਬਾ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਜਿਹੜੀ ਲਾਈ ਆ, ਇਹ ਮਤਲਬ ਕਿਹੜੇ ਕਲੱਬ ਕਹਿਦੀ ਸੁਸਾਇਟੀ ਵੱਲੋਂ ਜਾਂ ਕਿੱਦਾਂ ਕਾਰਵਾਈ?
ਬੰਸਰੀ ਵਾਲੇ। ਹਾਂ, ਇਹ ਬਾਬਾ ਬਾਂਸਰੀ ਵਾਲੇ ਦੀ ਟੀਮ ਵੱਲੋਂ ਇੱਧਰ ਦੌਲਤਪੁਰ ਰੋਡ ਤੇ ਤੇ ਕਾਰ ਬਾਜ਼ਾਰ ਦੇ, ਹਾਂ, ਸਮੁੱਚੀ ਸੰਗਤ ਵੱਲੋਂ ਸਾਰਿਆਂ ਦੇ ਸਹਿਯੋਗ ਨਾਲ ਇਹ ਲਗਾਈ ਆ।
ਠੀਕ ਹੈ ਜੀ। ਅੱਛਾ, ਸਮੁੱਚੇ ਕਾਰ ਬਾਜ਼ਾਰ ਵਾਲੇ ਸਾਰੇ ਜਿਹੜੇ ਇਹ ਲਗਾਈ ਗਈ ਹੈ।
ਸਵੇਰੇ ਸਾਢੇ ਦਸ ਤੋਂ ਚੱਲਦੇ ਆ ਭਰਾ, ਬਿਨਾਂ ਰੋਕੇ ਟੋਕੇ। ਬਹੁਤ ਵਧੀਆ ਸੰਗਤਾਂ ਦਾ ਹੁੰਗਾਰਾ ਮਿਲ ਰਿਹਾ, ਰੋਕ ਕੇ ਜਲ ਛਕ ਰਹੇ ਨੇ। ਸਾਡੇ ਸੇਵਾਦਾਰਾਂ ਦੀ ਬਹੁਤ ਵੱਡੀ ਸੇਵਾ, ਜਿਹੜੇ ਸਵੇਰ ਦੇ ਲੱਗੇ ਹੋਏ ਨੇ।
ਠੀਕ ਹੈ ਬਾਈ। ਹਾਂ, ਸੇਵਾਦਾਰੀ ਬਹੁਤ ਵੱਡੀ ਗਿਣਤੀ ਦੇ ਵਿੱਚ। ਮੈਂ ਸੁਣਿਆ ਇੱਥੇ ਇੱਕ ਆਪਣਾ ਬਹੁਤ ਵੱਡਾ ਐਕਟਰ ਉਹ ਵੀ ਸੇਵਾ ਕਰ ਰਿਹਾ ਫਿਲਮਾਂ ਦੇ ਵਿੱਚ ਆਪਣਾ, ਮੈਂ ਸੁਣਿਆ ਧੂਤੇ ਵਾਲੀ ਫਿਲਮ 'ਚ ਦੇਖਿਆ। ਉਹਦਾ ਕੀ ਨਾਮ ਆ ਮਾੜਾ ਜਿਹਾ ਦੱਸਿਓ, ਉਹਦੇ ਨਾਲ ਵੀ ਗੱਲਬਾਤ ਕਰਾਉਣੀ ਆਪਾਂ।
ਹਾਂ, ਉਹ ਸਾਡੇ ਉਹ ਮਿੰਟੂ ਆ, ਮਿੰਟੂ। ਹਾਂ ਹਾਂ, ਜਿਹੜਾ ਮਹਿੰਦਰ ਬਣਿਆ ਹੁੰਦਾ ਮਿੰਟੂ ਆ ਪਿੱਛੇ ਹੀ ਰਹਿੰਦਾ ਆਪਣੇ ਦੌਲਤਪੁਰ ਵਾਲੇ ਕੰਡੇ ਦੇ ਵਿੱਚ।
ਮਿੰਟੂ, ਜਿਹੜਾ ਮਹਿੰਦਰ ਬਣਿਆ ਹੁੰਦਾ ਚ। ਹਾਂ, ਮਿੰਟੂ ਵੀ ਬਾਈ ਆ ਹੈ ਇੱਧਰ ਹੀ ਜਾਂਦਾ ਆਪਣੇ ਧੂਰੀ ਦਾ ਬਾਈ ਉਹ ਬਾਈ ਉੱਥੇ ਕਰ ਲਵੇ ਬਾਬਾ ਮਾਸਰ ਦੇ।
ਹਾਂ, ਇੱਧਰ ਇੱਧਰ ਬਾਬਾ ਬਾਂਸਰੀ ਵਾਲੇ ਕੋਲੇ। ਹਾਂ, ਉਹ ਸਾਹਮਣੇ ਸੇਵਾ ਕਰ।
ਹਾਂ, ਆ ਬਾਈ ਨਾਲ ਸੇਵਾ ਕਰਦਾ, ਉਹਨਾਂ ਨਾਲ ਗੱਲਬਾਤ ਕਰਾਉਣਾ। ਇਹ ਮਿੰਟਾ ਬਾਈ ਸਾਡਾ ਧੂਤੇ ਦੀ ਫਿਲਮ ਦੇ ਵਿੱਚ ਵੀ ਦੇਖੋਗਾ, ਮਾਲਦਾਰ ਛੜਾ, ਜੋ ਮਾਲਦਾਰ ਛੜਾ ਉਹਦੇ ਵਿੱਚ ਕੰਮ ਕਰਦਾ ਸਾਡਾ ਵੀਰ। ਜਦੋਂ ਕਹਿੰਦਾ ਆਪਣਾ ਮਹਿੰਦਰ ਸਿੰਘ ਨਾਮ ਆ ਉਹ ਮਤਲਬ ਫਿਲਮ ਦੇ ਵਿੱਚ। ਸੋ ਉਹਦੇ ਨਾਲ ਆਪਾਂ ਗੱਲਬਾਤ ਤੁਹਾਡੀ ਕਰਾਉਣੇ ਆ। ਉਹ ਇਸ ਵੀਲ ਦੇ ਵਿੱਚ ਸਾਡਾ ਵੀਰ ਹੈ ਮਿੰਟਾ, ਬਹੁਤ ਮਸ਼ਹੂਰ ਆ ਤੇ ਮਾਲਦਾਰ ਛੜੇ ਦੇ ਵਿੱਚ ਕੰਮ ਕਰਦਾ। ਆਹ ਵੇਖੋ, ਕਰੋ ਦਰਸ਼ਨ ਬਾਈ ਦੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਵੀਰੇ? ਬਹੁਤ ਵਧੀਆ ਵੀਰੇ, ਚੜ੍ਹਦੀ ਕਲਾ।
ਪਛਾਣ ਲਿਆਉਣਾ ਦਰਸ਼ਕੋ ਤੁਸੀਂ, ਇਹ ਬਾਈ ਦਾ ਮਾਲਦਾਰ ਛੜੇ ਦੇ ਵਿੱਚ ਮਹਿੰਦਰ ਸਿੰਘ ਨਾਮ ਹੈ, ਹਨਾ ਬਾਈ?
ਹਾਂਜੀ ਬਾਈ, ਹਾਂਜੀ
ਚਰਨੋ ਦਾ ਘਰ ਵਾਲਾ। ਠੀਕ ਹੈ ਬਾਈ। ਤੁਹਾਡਾ ਬਾਈ ਬਹੁਤ ਧੰਨਵਾਦ। ਸਵੇਰ ਤੋਂ ਸੇਵਾ ਕਰਨ ਲੱਗੇ ਹੋ।
ਹਾਂਜੀ ਬਾਈ, ਸਵੇਰ।
ਆਹ ਰਾਜ ਆ ਸਾਡਾ ਵੀਰ ਵਰਲਡ ਵਾਲਾ, ਇਹਦੇ ਨਾਲ ਪ੍ਰੇਮ ਪਿਆਰ ਆ ਸਾਡੇ ਵੀਰ ਦਾ, ਬਹੁਤ ਧੰਨਵਾਦ ਬਾਈ।
ਵੱਡਾ ਭਾਈ ਹੈ ਵੀਰੇ ਆਪਣਾ, ਕੋਈ ਚੱਕਰ ਨਹੀਂ।
ਠੀਕ ਹੈ ਬਾਈ, ਬਹੁਤ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੁਹਾਨੂੰ।
ਹਾਂਜੀ ਹਾਂਜੀ, ਸ਼ੁਕਰੀਆ ਵੀਰੇ, thank you ਵੀਰੇ।
ਬਹੁਤ ਸੋਹਣਾ ਕੰਮ ਕਰਦੇ ਹੋ ਤੇ ਵੱਡੀਆਂ ਫਿਲਮਾਂ ਦੇ ਵਿੱਚ ਕੰਮ ਕਰੋ, ਪਰਮਾਤਮਾ ਅੱਗੇ ਅਰਦਾਸ ਕਰ ਦਿਆਂਗੇ। ਸੋ ਇੱਥੇ ਤੁਸੀਂ ਸੇਵਾ ਕਰਦੇ ਹੋ ਆਪਣੇ ਸ਼ਹਿਰ ਦੇ ਵਿੱਚ, ਇੱਥੇ ਹੀ ਰਹਿੰਦੇ ਪੱਕਾ ਬਾਈ ਫਿਰ?
ਹਾਂਜੀ ਬਾਈ, ਉਰੀ ਆਪਣਾ ਪਿੱਛੇ ਘਰ ਹੈ ਇੱਧਰ।
ਅੱਛਾ, ਫਿਰ ਕਿੱਦਾਂ ਮਤਲਬ ਉੱਥੇ ਜਦੋਂ ਬਣਾਉਣੇ ਆਉਂਦੇ ਉੱਥੇ ਚੱਲ ਜਾਂਦੇ ਹੋ, ਫਿਰ ਉੱਥੇ ਪਿੰਡ ਆਉਣੇ ਡੇਲੀ ਔਰ ਸ਼ਹਿਰ ਆਉਣੇ ਹੋ?
ਹਾਂ, ਉਦੋਂ ਚੱਲ ਜਾਂਦੇ ਬਾਈ। ਹਾਂ ਵੀਰੇ, ਡੇਲੀ ਆਉਣਾ, ਜੇ ਸ਼ੂਟ ਵੱਧ ਹੁੰਦਾ ਫਿਰ ਦੋ ਦਿਨ ਲੱਗ ਜਾਂਦੇ ਆ।
ਠੀਕ ਹੈ ਬਾਈ, ਵਧੀਆ ਚੱਲਦਾ ਕੰਮ ਕਾਰ ਪੂਰਾ, ਕਿਰਪਾ ਪਰਮਾਤਮਾ ਦੀ।
ਬਹੁਤ ਵਧੀਆ ਬਾਈ, ਬਹੁਤ ਬਹੁਤ।
ਚਲੋ ਵਾਹਿਗੁਰੂ ਬਾਈ ਇੱਦਾਂ ਚੜ੍ਹਦੀ ਕਲਾ ਵਿੱਚ ਰੱਖੇ। ਬਹੁਤ ਬਹੁਤ ਤੁਹਾਡਾ ਧੰਨਵਾਦ ਬਾਈ ਸਾਰਿਆਂ ਦਾ, ਜੋ ਗਰਮੀ ਦੇ ਵਿੱਚ ਤੁਸੀਂ ਸਬੀਲ ਲਾਈ ਆ ਲੋਕਾਂ ਦੇ ਲਈ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਠੀਕ ਆ।